ਸਿੱਖੀ ਕਿਸ ਤਰ੍ਹਾਂ ਵੀ ਵਧੀਆ ਹੈ ਦੂਸਰੇ ਧਰਮਾਂ ਦੇ ਨਾਲ। ਸਿੱਖੀ ਦੀ ਵਿਲੱਖਣਤਾ ਇਹ ਆ ਕਿ ਸਿੱਖੀ ਦੇ ਵਿੱਚ ਸਾਰਿਆਂ ਨੂੰ ਬਰਾਬਰ ਸਮਝਿਆ ਜਾਂਦਾ ਹੈ। ਬੱਚਿਆਂ ਨੂੰ ਇਹ ਦੱਸਣ ਦੀ ਲੋੜ ਆ, ਸਿੱਖੀ ਦੇ ਵਿੱਚ ਜਿਹੜੀ ਸਾਡੀ gurbani ਹੈ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪਵਿੱਤਰ ਬਾਣੀ ਹੈ, ਜੋ ਗ੍ਰੰਥ ਗੁਰੂ ਗ੍ਰੰਥ ਸਾਹਿਬ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਤਿਆਰ ਕੀਤਾ, ਉਸ ਗ੍ਰੰਥ ਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਉਹਦੇ ਵਿੱਚ ਕਬੀਰ ਜੀ ਦੀ ਬਾਣੀ ਹੈ, ਉਹਦੇ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਹੈ, ਉਹਦੇ ਵਿੱਚ ਬਾਬਾ ਫਰੀਦ ਜੀ ਦੀ ਬਾਣੀ ਹੈ, ਉਹਦੇ ਵਿੱਚ ਭਗਤ ਜੈਦੇਵ ਜਿਹੜੇ ਬ੍ਰਾਹਮਣ ਨੇ ਉਹਨਾਂ ਦੀ ਬਾਣੀ ਹੈ, ਉਹਦੇ ਵਿੱਚ ਨਾਮਦੇਵ ਜਿਹੜੇ ਛੀਂਬੇ ਨੇ ਉਹਨਾਂ ਦੀ ਬਾਣੀ ਹੈ। ਇੱਕ ਮੈਸੇਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਾਰੇ ਸੰਸਾਰ ਨੂੰ, ਸਾਰੀ ਦੁਨੀਆ ਨੂੰ ਦੇ ਰਹੇ ਨੇ ਕਿ ਮਨੁੱਖਤਾ ਦਾ ਧਰਮ ਜਿਹੜਾ ਉਹ ਇੱਕ ਹੈ, ਮਾਨਵਤਾ ਦਾ ਧਰਮ ਜਿਹੜਾ ਉਹ ਇੱਕ ਆ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਦੱਸਾਂਗੇ, ਸਿੱਖੀ ਦੀ ਸਭ ਤੋਂ ਵੱਡੀ ਵਿਲੱਖਣਤਾ ਇਹ ਆ, ਸਿੱਖੀ ਦੇ ਵਿੱਚ ਕੋਈ ਵਿਤਕਰਾ ਨਹੀਂ ਹੈ ਕਿਸੇ ਦੇ ਨਾਲ। ਸਿੱਖੀ ਸਾਰੇ ਧਰਮਾਂ ਨੂੰ ਪਿਆਰ ਕਰਨਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਸਿੱਖੀ ਸਿਖਾਉਂਦੀ ਹੈ। ਤੇ ਸਿੱਖੀ ਦੀ ਜਦੋਂ ਅਸੀਂ ਆਪਣੇ ਬੱਚਿਆਂ ਦੇ ਨਾਲ ਛੋਟੇ ਹੁੰਦਿਆਂ ਤੋਂ ਹੀ, ਜਦੋਂ ਉਹ ਮੈਚੁਰ ਹੋ ਜਾਂਦੇ ਨੇ, ਵੱਡੇ ਹੋ ਜਾਂਦੇ ਨੇ, ਫਿਰ ਬੜੀ ਮੁਸ਼ਕਲ ਹੋ ਜਾਂਦੀ ਸਾਡੇ ਵਾਸਤੇ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਸਿੱਖੀ ਦਾ ਕੰਮ ਜਿਹੜਾ ਉਹ ਮਾਈਆਂ ਦੇ ਹੱਥ ਦੇ ਵਿੱਚ ਹੈ। ਮਾਈਆਂ ਦਾ ਫਰਜ਼ ਬਣਦਾ ਬੱਚਿਆਂ ਨੂੰ ਸਿੱਖ ਬਣਾਉਣਾ, ਸਿੱਖੀ ਦੇ ਨਾਲ ਜੋੜਨਾ। ਮਾਤਾ ਇਹ ਕਰਮ ਕਰ ਸਕਦੀ ਹੈ। ਉਸ ਮਾਤਾ ਨੂੰ gurbani ਵਿੱਚ, ਵੇਦ ਸ਼ਾਸਤਰਾਂ ਵਿੱਚ, ਗ੍ਰੰਥਾਂ ਵਿੱਚ ਧੰਨ ਆਖਿਆ ਗਿਆ, ਜਿਸ ਮਾਤਾ ਨੇ ਆਪਣੇ ਬੱਚਿਆਂ ਨੂੰ ਸਿੱਖ ਬਣਾਇਆ, ਭਗਤ ਬਣਾਇਆ, ਸੂਰਮੇ ਬਣਾਇਆ, ਦਾਤੇ ਬਣਾਇਆ। ਬਾਬਾ ਫਰੀਦ ਲਿਖਦੇ ਨੇ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਜਿਹੜੇ ਖੁਦਾ ਦੇ ਰੰਗ ਦੇ ਵਿੱਚ ਰੰਗੇ ਹੋਏ ਨੇ, ਤਿਨ ਧੰਨ ਜਣੇਦੀ ਮਾਉ ਆਏ ਸਫਲ ਸੇ। ਉਹਨਾਂ ਦੀ ਜਨਮ ਦੇਣ ਵਾਲੀ ਮਾਤਾ ਵੀ ਜਿਹੜੀ ਹੈ ਉਹ ਧੰਨ ਆ, ਉਹਨਾਂ ਦਾ ਆਉਣਾ ਸੰਸਾਰ ਤੇ ਸਫਲ ਹੋ ਗਿਆ। ਐਸੇ ਬੱਚਿਆਂ ਦੀ ਮਾਤਾ ਵੀ ਧੰਨ ਆਖਿਆ ਗਿਆ ਉਹਨੂੰ gurbani ਦੇ ਵਿੱਚ। ਭਗਤ ਤੁਲਸੀਦਾਸ ਜੀ ਲਿਖਦੇ ਨੇ, ਜਨਨੀ ਜਨੈ ਤਾ ਭਗਤ ਜਨ ਕੈ ਦਾਤਾ ਕੈ ਸੂਰ, ਨਾਹਿ ਤਾ ਜਨਨੀ ਬਾਂਝ ਰਹਿ ਕਾਹੇ ਗਵਾਵੇ ਨੂਰ। ਮਾਤਾ ਆਪਣੇ ਬੱਚੇ ਨੂੰ ਭਗਤ ਬਣਾਵੇ, ਸੂਰਮਾ ਬਣਾਵੇ, ਦਾਤਾ ਬਣਾਵੇ, ਉਹਨੂੰ ਸਿੱਖ ਬਣਾਵੇ, ਭਗਤ ਬਣਾਵੇ, ਨਾਮ ਜਪਣ ਵਾਲਾ ਬਣਾਵੇ। ਇਹ ਮਾਤਾ ਦੇ ਹੱਥ ਵਿੱਚ ਆ। ਛੋਟੇ ਹੁੰਦਿਆਂ ਤੋਂ ਹੀ ਮਾਤਾ ਦਾ ਇਹ ਫਰਜ਼ ਆ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਬਚਨਾਂ ਵਿੱਚ ਇਹ ਬਚਨ ਆਉਂਦਾ ਹੈ ਕਿ ਜਦੋਂ ਬੂਟਾ ਛੋਟਾ ਹੁੰਦਾ ਹੈ ਨਾ, ਮਾਲੀ ਕੀ ਕਰਦਾ, ਉਹਨੂੰ ਛਾਂਗਣਾ ਸ਼ੁਰੂ ਕਰ ਦਿੰਦਾ। ਤੇ ਜਿਹੜੇ ਬੂਟਿਆਂ ਨੂੰ ਛੋਟੇ ਹੁੰਦਿਆਂ ਤੋਂ ਛਾਂਗਿਆ ਜਾਂਦਾ ਹੈ, ਵੱਡੇ ਹੋ ਕੇ ਬੜੇ ਸੋਹਣੇ ਲੱਗਦੇ ਨੇ, ਉਹ ਵਧੀਆ ਲੱਗਦੇ ਨੇ, ਚੰਗੇ ਲੱਗਦੇ ਨੇ ਸਾਰਿਆਂ ਨੂੰ। ਜਿਸ ਤਰ੍ਹਾਂ ਟਾਹਣੀ ਕੋਈ ਇੱਧਰ ਵਧਣ ਲੱਗਦੀ ਹੈ, ਮਾਲੀ ਉਹਨੂੰ ਛਾਂਗ ਦਿੰਦਾ ਹੈ। ਛੋਟੇ ਹੁੰਦਿਆਂ ਤੋਂ ਬੱਚੇ ਨੂੰ ਸਿੱਖੀ ਦੇ ਵਿੱਚ ਪਰਪੱਕਵ ਕਰਨਾ ਇਹ ਮਾਤਾ ਦਾ ਫਰਜ਼ ਆ।
ਛੋਟੇ ਹੁੰਦਿਆਂ ਤੋਂ ਉਹਨਾਂ ਨੂੰ ਅੰਮ੍ਰਿਤ ਵੇਲੇ ਉਠਾਉਣਾ, ਕਿਸ ਤਰ੍ਹਾਂ ਜੰਗਲ ਜਾਣ ਦੀ ਮਰਿਆਦਾ ਹੈ, ਉਹਨਾਂ ਨੂੰ ਪੰਜਾਬੀ ਸਿਖਾਉਣੀ। ਪੰਜਾਬ ਦੇ ਵਿੱਚ ਤੇ ਚਲੋ ਬੱਚੇ ਆਮ ਕਰਕੇ ਪੰਜਾਬੀ ਪੜ੍ਹ ਲੈਂਦੇ ਨੇ, ਜੇ ਹੋਰ ਕਿਸੇ ਦੇਸ਼ ਦੇ ਵਿੱਚ, ਹੋਰ ਕਿਸੇ ਸਟੇਟ ਦੇ ਵਿੱਚ ਬੱਚੇ ਰਹਿ ਰਹੇ ਨੇ, ਉਹ ਆਪਣੀ ਮਾਤਰ ਭਾਸ਼ਾ ਦੇ ਨਾਲ, ਆਪਣੀ ਮਾਂ ਬੋਲੀ ਦੇ ਨਾਲ ਉਹਨਾਂ ਨੂੰ ਜੋੜਿਆ ਜਾਵੇ, ਕਿਉਂਕਿ ਜਿੰਨੀ ਦੇਰ ਤੱਕ ਉਹ ਪੰਜਾਬੀ ਨਹੀਂ ਸਿੱਖਦੇ, ਮਾਂ ਬੋਲੀ ਨਹੀਂ ਸਿੱਖਦੇ, ਉਨੀ ਦੇਰ ਤੱਕ ਉਹ gurbani ਨਹੀਂ ਪੜ੍ਹ ਸਕਦੇ। ਜਦੋਂ ਉਹ ਮਾਂ ਬੋਲੀ ਸਿੱਖਣਗੇ, ਪੰਜਾਬੀ ਸਿੱਖਣਗੇ, ਫਿਰ ਉਹ gurbani ਪੜ੍ਹਨਗੇ, ਜਪਜੀ ਸਾਹਿਬ ਪੜ੍ਹਨਗੇ, ਉਹਨਾਂ ਨੂੰ ਪਤਾ ਲੱਗੇਗਾ ਗੁਰ ਈਸਰ, ਗੁਰ ਗੋਰਖ, ਬਰਮਾ ਗੁਰ, ਪਾਰਬਤੀ ਮਾਈ। ਮੇਰਾ ਗੁਰੂ ਹੀ ਮੇਰੇ ਵਾਸਤੇ ਸ਼ਿਵਜੀ ਹੈ, ਮੇਰਾ ਗੁਰੂ ਹੀ ਮੇਰੇ ਵਾਸਤੇ ਗੋਰਖ ਆ, ਮੇਰਾ ਗੁਰੂ ਹੀ ਮੇਰੇ ਵਾਸਤੇ ਪਾਰਬਤੀ ਹੈ। ਸਾਰੀਆਂ ਸ਼ਕਤੀਆਂ ਹੀ ਮੇਰਾ ਮੇਰੇ ਗੁਰੂ ਦੇ ਚਰਨਾਂ ਦੇ ਵਿੱਚੋਂ ਹੀ ਸਾਰੇ ਦੇਵੀ ਦੇਵਤੇ ਸ਼ਕਤੀਆਂ ਲੈਂਦੇ ਨੇ। ਮੇਰਾ ਗੁਰੂ ਸਰਬ ਕਲਾ ਸਮਰੱਥ ਆ। ਜਦੋਂ ਜਪਜੀ ਸਾਹਿਬ ਪੜ੍ਹੇਗਾ, ਉਹਨੂੰ ਪਤਾ ਲੱਗੇਗਾ ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰੂ ਦੀ ਇੱਕ ਸਿੱਖਿਆ ਨੂੰ ਜੇ ਮੈਂ ਆਪਣੇ ਅੰਦਰ ਧਾਰਨ ਕਰ ਲਵਾਂਗਾ, ਮੇਰੀ ਮੱਤ ਰੌਸ਼ਨ ਹੋ ਜਾਵੇਗੀ। ਜਦੋਂ ਜਪਜੀ ਸਾਹਿਬ ਪੜ੍ਹੇਗਾ, ਉਹਨੂੰ ਪਤਾ ਲੱਗੇਗਾ ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸਤਿਗੁਰੂ ਦਾ ਜਸ ਸੁਣਨ ਦੇ ਨਾਲ, ਸਤਿਗੁਰੂ ਦੀ ਮਹਿਮਾ ਸੁਣਨ ਦੇ ਨਾਲ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸੁਣਿਆ ਅਠਸਠ ਕਾ ਇਸ਼ਨਾਨ, ਉਹਨੂੰ ਪਤਾ ਲੱਗੇਗਾ ਕਿ ਕੰਨਾਂ ਦੇ ਨਾਲ ਸਤਿਗੁਰੂ ਦਾ ਜਸ ਨਾਮ ਸੁਣਨ ਦੇ ਨਾਲ ਘਰ ਬੈਠਿਆਂ ਹੀ ਅਠਾਹਠਾਂ ਤੀਰਥਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਣਾ। ਜਦੋਂ ਜਪਜੀ ਸਾਹਿਬ ਪੜ੍ਹੇਗਾ, ਉਹਨੂੰ ਮੰਨਣ ਦੀ, ਸਤਿਗੁਰੂ ਨੂੰ ਮੰਨਣ ਦੀ, ਸਤਿਗੁਰੂ ਦਾ ਨਾਮ ਜਪਣ ਦਾ, ਨਾਮ ਜਪਣ ਦੇ ਨਾਲ ਕੀ ਮਿਲਦਾ ਉਹਨੂੰ ਇਹ ਪਤਾ ਲੱਗੇਗਾ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਉਹਨੂੰ ਪਤਾ ਲੱਗੇਗਾ ਅਸੰਖ ਗਲ ਵੱਢ ਹੱਤਿਆ ਕਮਾਹੇ। ਕਿਸੇ ਨੂੰ ਗਲ ਵੱਢ ਕੇ ਹੱਤਿਆ ਕਰ ਦੇਣੀ, ਕਿਸੇ ਨੂੰ ਮਾਰ ਦੇਣਾ, ਇਹ ਹੱਤਿਆ, ਇਹ ਪਾਪ ਹੈ। ਅਸੰਖ ਪਾਪੀ ਪਾਪ ਕਰ ਜਾਹੇ। ਉਹ gurbani ਦੇ ਨਾਲ ਜੁੜੇਗਾ, ਸਿੱਖੀ ਦੇ ਨਾਲ ਜੁੜੇਗਾ। ਛੋਟੇ ਹੁੰਦਿਆਂ ਤੋਂ ਹੀ ਤੁਹਾਨੂੰ ਸਿੱਖੀ ਦੇ ਨਾਲ ਜੋੜਨਾ ਪੈਣਾ। ਮੈਂ ਮਾਤਾਵਾਂ ਨੂੰ ਬੇਨਤੀ ਕਰਨ ਦਿਆਂ, ਸਿੱਖੀ ਦਾ ਕੰਮ ਜਿਹੜਾ ਹੈ ਇਹ ਮਾਤਾਵਾਂ ਦੇ ਹੱਥ ਵਿੱਚ ਹੈ। ਬੱਚਿਆਂ ਨੂੰ ਦੀਵਾਨਾਂ ਦੇ ਵਿੱਚ, ਕਥਾ ਦੇ ਵਿੱਚ ਲੈ ਕੇ ਜਾਇਆ ਜਾਵੇ, ਕੀਰਤਨ ਦੇ ਵਿੱਚ ਲੈ ਕੇ ਜਾਇਆ ਜਾਵੇ, ਸਿੱਖੀ ਦੇ ਨਾਲ ਉਹਨਾਂ ਦਾ ਪਿਆਰ ਵਧੇ। ਸਿੱਖੀ ਤੇ ਹੈ ਹੀ ਇੰਨੀ ਵਿਲੱਖਣ, ਉਹਨਾਂ ਨੂੰ ਦੱਸਿਆ ਜਾਵੇ ਕਿਸ ਤਰ੍ਹਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੱਤੀ ਤਵੀ ਤੇ ਬੈਠ ਕੇ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮਾਗੈ ਪੜ੍ਹਦੇ ਰਹੇ। ਜ਼ਿੰਦਗੀ ਦੇ ਵਿੱਚ ਵੱਡੇ ਤੋਂ ਵੱਡਾ ਦੁੱਖ ਵੀ ਆ ਜਾਵੇ ਤਾਂ ਵੀ ਸਿੱਖ ਡੋਲੇ ਨਾ। ਨਾਮ ਏਡੀ ਵੱਡੀ ਤਾਕਤ ਆ, ਨਾਮ ਜਪਣ ਵਾਲਾ ਸਿੱਖ ਕਦੇ ਵੀ ਡੋਲਦਾ ਨਹੀਂ, ਉਹ ਦੁੱਖਾਂ ਦੇ ਵਿੱਚ ਵੀ ਉਹ ਖੁਸ਼ ਰਹਿੰਦਾ ਹੈ।
ਉਹਨਾਂ ਬੱਚਿਆਂ ਨੂੰ ਇਹ ਦੱਸਿਆ ਜਾਵੇ ਕਿ ਉਹ ਦੂਸਰੇ ਧਰਮਾਂ ਦੇ ਵਿੱਚ, ਦੂਸਰੇ ਧਰਮਾਂ ਵਾਲੇ ਜਿਹੜੇ ਨੇ, ਜਦੋਂ ਉਹਨਾਂ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਦਰਸ਼ਨ ਕੀਤਾ, ਫਿਲਾਸਫੀ ਨੂੰ ਪੜ੍ਹਿਆ, ਭਾਈ ਮੰਝ ਚੌਧਰੀ ਵਰਗਿਆਂ ਨੇ, ਭਾਈ ਲੰਗਾਹ ਚੌਧਰੀ ਵਰਗਿਆਂ ਨੇ, ਭਾਈ ਬਹਿਲੋ ਵਰਗਿਆਂ ਨੇ, ਉਹਨਾਂ ਨੇ ਇਸਲਾਮ ਧਰਮ ਦਾ ਪ੍ਰਚਾਰ ਛੱਡ ਕੇ ਤੇ ਉਹਨਾਂ ਨੇ ਸਿੱਖੀ ਨੂੰ ਧਾਰਨ ਕਰ ਲਿਆ, ਸਿੱਖੀ ਦਾ ਪ੍ਰਚਾਰ ਕਰਨ ਲੱਗ ਪਏ। ਕਿੱਡੀ ਵੱਡੀ ਫਿਲਾਸਫੀ ਹੈ ਸਿੱਖੀ ਦੀ, ਕਿੱਡਾ ਵੱਡਾ ਸਿਧਾਂਤ ਹੈ ਸਿੱਖੀ ਦਾ, ਜਿਹਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕਿਛ ਪਾਏ। ਸਿੱਖੀ ਕਿੰਨੀ ਵਿਲੱਖਣ ਆ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਿੱਖੀ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਸਿੱਖੀ ਸਾਰਿਆਂ ਨੂੰ, ਸਾਰਿਆਂ ਦੇ ਨਾਲ ਪਿਆਰ ਕਰਨਾ ਸਿਖਾਉਂਦੀ ਹੈ। ਸਿੱਖੀ ਤੇ ਇਹ ਸਿਖਾਉਂਦੀ ਹੈ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਸਿੱਖੀ ਦੇ ਵਿੱਚ ਤੇ ਨਿਮਰਤਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਸਿੱਖੀ ਦੇ ਨਾਲ ਨਿਮਰਤਾ ਆਉਂਦੀ ਹੈ। ਸਿੱਖੀ ਤੇ ਸਾਰਿਆਂ ਨਾਲੋਂ ਚੰਗਾ ਧਰਮ ਆ। ਜੇ ਕੇਸਾਂ ਦੀ ਗੱਲ ਆਉਂਦੀ, ਕਿਸੇ ਨੂੰ ਕੇਸ ਮਾੜੇ ਲੱਗਦੇ ਨੇ ਤੇ ਕੇਸ ਤੇ ਹਰ ਧਰਮ ਦੇ ਵਿੱਚ ਜ਼ਰੂਰੀ ਨੇ। ਤੁਸੀਂ ਹਿੰਦੂ ਧਰਮ ਦੇ ਵਿੱਚ ਵੇਖ ਲਓ, ਸ਼ਿਵਜੀ ਦੇ ਜੂੜਾ ਹੈ, ਭਗਵਾਨ ਰਾਮਚੰਦਰ ਦੇ ਜੂੜਾ ਹੈ। ਜੇ ਬੁੱਧ ਧਰਮ ਕਿਸੇ ਨੂੰ ਚੰਗਾ ਲੱਗਦਾ ਹੈ, ਵਾਲ ਤੇ ਕੇਸ ਤੇ ਉਸ ਧਰਮ ਦੇ ਵਿੱਚ ਵੀ ਭਗਵਾਨ ਮਹਾਤਮਾ ਬੁੱਧ ਦੇ ਵੀ ਜੂੜਾ ਹੈ। ਇਸਲਾਮ ਦੇ ਵਿੱਚ ਵੀ ਪੀਰਾਂ ਪੈਗੰਬਰਾਂ ਦੀਆਂ, ਮਸਕੀਨ ਜੀ ਦੱਸਦੇ ਸਨ ਕਿ ਜਦੋਂ ਉਹ ਇੱਕ ਵਾਰ ਅਰਬ ਕੰਟਰੀ ਗਏ, ਮੱਕੇ ਗਏ, ਤੇ ਉਹਨਾਂ ਨੇ ਉੱਥੇ ਮੁਹੰਮਦ ਸਾਹਿਬ ਦੀਆਂ ਕੇਸਾਂ ਵਾਲੀਆਂ, ਦਾੜ੍ਹੀ ਵਾਲੀਆਂ ਉੱਥੇ ਤਸਵੀਰਾਂ ਵੇਖੀਆਂ। ਯੀਸ਼ੂ ਮਸੀਹ ਦੀ ਤੁਸੀਂ ਫੋਟੋ ਵੇਖੋ, ਉਹਦੇ ਕੇਸ ਨੇ, ਦਾੜ੍ਹੀ ਨੇ। ਇਹ ਕੇਸ ਤੇ ਦਾੜ੍ਹੀ ਜਿਹੜੀ ਹੈ, ਇਹ ਤੇ ਪਰਮੇਸ਼ਰ ਦੀ ਮੋਹਰ ਆ। ਕੇਸ ਕੱਟ ਕੇ ਕਿਸੇ ਨੂੰ ਹਿੰਦੂ ਬਣਾਇਆ ਜਾਂਦਾ ਹੈ, ਕੇਸ ਕੱਟ ਕੇ, ਲਬਾਂ ਕੱਟ ਕੇ ਕਿਸੇ ਨੂੰ ਮੁਸਲਮਾਨ ਬਣਾਇਆ ਜਾਂਦਾ ਹੈ, ਪਰ ਜੇ ਬੱਚੇ ਨੂੰ ਉਸੇ ਤਰ੍ਹਾਂ ਸਾਬਤ ਸੂਰਤ ਰਹਿਣ ਦਿੱਤਾ ਜਾਵੇ ਤੇ ਉਹ ਸਿੱਖ ਬਣੇਗਾ, ਉਹ ਸਿੱਖ ਕਹਿਲਾਵੇਗਾ। ਇਹ ਕੇਸ ਜਿਹੜੇ ਨੇ ਪਰਮਾਤਮਾ ਦੀ ਮੋਹਰ ਆ। ਪਰਮਾਤਮਾ ਨੇ ਜੀਵ ਨੂੰ, ਹਰ ਜੀਵ ਨੂੰ ਬਹੁਤ ਸੋਹਣਾ ਬਣਾਇਆ। ਅਸੀਂ ਉਹਦੇ ਬਣਾਏ ਹੋਏ ਰੂਪ ਰੰਗ ਦੇ ਵਿੱਚ ਖਿਲਵਾੜ ਕਰਦੇ ਹਾਂ, ਅਸੀਂ ਉਹਨੂੰ ਵਿਗਾੜ ਦਿੰਦੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਬਚਪਨ ਤੋਂ ਸਿੱਖੀ ਨਾਲ ਜੋੜੀਏ। ਕਿਸ ਤਰ੍ਹਾਂ ਚਾਰ ਸਾਹਿਬਜ਼ਾਦੇ, ਦੋ ਛੋਟੇ ਛੋਟੇ ਸਾਹਿਬਜ਼ਾਦੇ ਵੇਖੋ, ਨੌ ਸਾਲ ਤੇ ਸੱਤ ਸਾਲ ਦੀ ਉਮਰ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬੱਚਿਆਂ ਨੂੰ ਦੱਸੋ ਕਿ ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ, ਦੀਨ ਕਬੂਲ ਨਹੀਂ ਕੀਤਾ, ਦੂਸਰਾ ਧਰਮ ਨਹੀਂ ਮੰਨਿਆ, ਆਪਣੇ ਧਰਮ ਵਾਸਤੇ ਉਹਨਾਂ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀ, ਨੀਹਾਂ ਵਿੱਚ ਚਿਣੇ ਗਏ, ਪਰ ਆਪਣਾ ਧਰਮ ਨਹੀਂ ਛੱਡਿਆ।
ਕਿੱਡੀ ਵੱਡੀ ਫਿਲਾਸਫੀ ਹੈ ਸਿੱਖੀ ਦੀ। ਸਿੱਖੀ ਇੰਨੀ ਜ਼ਿਆਦਾ ਪਰਪੱਕ ਸੀ ਉਹਨਾਂ ਛੋਟੇ-ਛੋਟੇ ਬੱਚਿਆਂ ਦੇ ਵਿੱਚ। ਉਹਨਾਂ ਦੀ ਮਾਤਾ ਨੇ, ਮਾਤਾ ਗੁਜਰੀ ਜੀ ਨੇ ਸਿੱਖੀ ਦੇ ਵਿੱਚ ਉਹਨਾਂ ਨੂੰ ਇੰਨਾ ਪਰਪੱਕ ਕੀਤਾ ਹੋਇਆ ਸੀ ਕਿ ਉਹ ਡੋਲੇ ਨਹੀਂ। ਇਸ ਤਰ੍ਹਾਂ ਇਹ ਮਾਤਾ ਦਾ ਫਰਜ਼ ਬਣਦਾ ਆਪਣੇ ਬੱਚਿਆਂ ਨੂੰ ਪਰਪੱਕ ਕਰੇ। ਕਿੰਨੀਆਂ ਸ਼ਹੀਦੀਆਂ ਹੋ ਗਈਆਂ, ਘੱਲੂਘਾਰਿਆਂ ਦੇ ਵਿੱਚ ਕਿੰਨੇ ਸਿੱਖ ਜਿਹੜੇ ਨੇ ਸ਼ਹੀਦ ਹੋਏ, ਪਰ ਉਹਨਾਂ ਨੇ ਸਿੱਖੀ ਨਹੀਂ ਛੱਡੀ। ਉਹਨਾਂ ਨੇ ਆਪਣੇ ਗੁਰੂ ਨੂੰ ਨਹੀਂ ਛੱਡਿਆ, ਉਹਨਾਂ ਨੇ ਆਪਣੇ ਧਰਮ ਨੂੰ ਨਹੀਂ ਛੱਡਿਆ। ਸਾਡੇ ਬੱਚੇ ਧਰਮ ਇਸ ਕਰਕੇ, ਸਿੱਖੀ ਨੂੰ ਇਸ ਕਰਕੇ ਛੱਡ ਰਹੇ ਨੇ ਕਿ ਉਹ ਇਹ ਸਮਝਦੇ ਨੇ ਕਿ ਸਿੱਖੀ ਦੇ ਵਿੱਚ ਬੜੀਆਂ ਔਖਿਆਈਆਂ ਨੇ, ਬੜੀਆਂ ਕਠਿਨਾਈਆਂ ਨੇ। ਪਰ ਜਦੋਂ ਅਸੀਂ ਉਹਨਾਂ ਨੂੰ ਆਪਣਾ ਇਤਿਹਾਸ, ਆਪਣਾ ਵਿਰਸਾ ਦੱਸਾਂਗੇ, ਆਪਣੇ ਗੁਰੂਆਂ ਦਾ ਜੀਵਨ ਉਹਨਾਂ ਨੂੰ ਦੱਸਾਂਗੇ, ਉਹਨਾਂ ਦੇ ਸਾਹਮਣੇ ਇੱਕ ਆਸ਼ਾ ਹੋਵੇਗਾ, ਉਹਨਾਂ ਦੇ ਸਾਹਮਣੇ ਇੱਕ ਐਗਜ਼ਾਮਪਲ, ਉਦਾਹਰਣ ਬਣੇਗਾ। ਸਿੱਖੀ ਦੇ ਨਾਲ ਉਹ ਪਿਆਰ ਕਰਨਗੇ, ਸਿੱਖੀ ਦੇ ਨਾਲ ਉਹਨਾਂ ਦੇ ਅੰਦਰ ਪ੍ਰੇਮ ਪੈਦਾ ਹੋਵੇਗਾ। ਉਹ ਸਿੱਖੀ ਨੂੰ ਕਦੇ ਵੀ ਛੱਡਣਗੇ ਨਹੀਂ। ਬਚਪਨ ਤੋਂ ਹੀ ਉਹਨਾਂ ਨੂੰ ਸਿੱਖੀ ਦੇ ਨਾਲ ਜੋੜਨਾ ਪਵੇਗਾ। ਇੱਕ ਛੋਟਾ ਜਿਹਾ ਬਾਰਾਂ ਸਾਲ ਦਾ ਬੱਚਾ ਸ਼ਹੀਦ ਬਿਸ਼ਨ ਸਿੰਘ, ਜਦੋਂ ਕਾਵਣ ਉਹਨੂੰ ਆਖਦਾ ਕਿ ਤੂੰ ਇੱਕ ਵਾਰ ਕਹਿ ਦੇ ਕਿ ਤੂੰ ਗੁਰੂ ਰਾਮ ਸਿੰਘ ਦਾ ਸਿੱਖ ਨਹੀਂ, ਉਹ ਛੋਟਾ ਜਿਹਾ ਬੱਚਾ ਬਾਰਾਂ ਸਾਲ ਦਾ, ਉਹਦੇ ਅੰਦਰ ਵੇਖੋ ਉਹਦੀ ਮਾਤਾ ਖੇਮ ਕੌਰ ਨੇ ਸਿੱਖੀ ਕਿਸ ਤਰ੍ਹਾਂ ਕੁੱਟ-ਕੁੱਟ ਕੇ ਭਰੀ ਹੋਈ ਸੀ। ਆਖਣ ਲੱਗਾ, ਮੈਂ ਕਾਵਨ ਦੀ ਕੰਨ ਦੇ ਵਿੱਚ ਕੁਛ ਆਖਾਂਗਾ। ਕਾਵਨ ਨੇ ਆਪਣਾ ਸਿਰ ਨੀਵਾਂ ਕੀਤਾ, ਲੰਮੀ ਦਾੜ੍ਹੀ ਨੂੰ ਜ਼ੋਰ ਦੀ ਹੱਥ ਪਾ ਕੇ ਝਟਕਾ ਮਾਰਿਆ, ਕਾਵਨ ਨੂੰ ਥੱਲੇ ਡੇਗ ਲਿਆ ਤੇ ਆਖਣ ਲੱਗਾ ਕਿ ਹੁਣ ਆਖੇਂਗਾ ਮੈਂ ਗੁਰੂ ਰਾਮ ਸਿੰਘ ਦਾ ਸਿੱਖ ਨਹੀਂ। ਆਪਣੇ ਸਰੀਰ ਦੇ ਟੁਕੜੇ ਟੁਕੜੇ ਕਰਵਾ ਲਏ ਉਸ ਬੱਚੇ ਨੇ, ਪਰ ਸਿੱਖੀ ਨਹੀਂ ਛੱਡੀ। ਸਿੱਖ ਕਦੇ ਵੀ ਆਪਣਾ ਧਰਮ ਨਹੀਂ ਛੱਡਦਾ। ਜਿਹੜਾ ਬੰਦਾ ਆਪਣੇ ਧਰਮ ਤੋਂ ਡਿੱਗ ਜਾਂਦਾ ਹੈ, ਉਹਦੀ ਤੇ ਕੌਡੀ ਜਿੰਨੀ ਵੀ ਕਦਰ ਨਹੀਂ ਸੰਸਾਰ ਤੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਪਣਾ ਧਰਮ ਨਹੀਂ ਛੱਡਿਆ। ਉਹਨਾਂ ਨੂੰ ਆਖਿਆ ਗਿਆ ਦੀਨ ਕਬੂਲ ਕਰ ਲਓ। ਤਿੰਨ ਸ਼ਰਤਾਂ ਉਹਨਾਂ ਦੇ ਅੱਗੇ ਰੱਖੀਆਂ ਗਈਆਂ, ਕਰਾਮਾਤ ਵਿਖਾਓ, ਦੀਨ ਕਬੂਲ ਕਰ ਲਓ, ਮੌਤ ਨੂੰ ਗਲ ਦੇ ਨਾਲ ਲਾਓ। ਉਹਨਾਂ ਨੇ ਮੌਤ ਦਾ ਰਸਤਾ ਚੁਣਿਆ, ਆਪਣਾ ਧਰਮ ਨਹੀਂ ਛੱਡਿਆ। ਕਦੇ ਵੀ ਆਪਣਾ ਧਰਮ ਨਹੀਂ ਛੱਡਣਾ ਚਾਹੀਦਾ। ਜਿਹੜਾ ਬੰਦਾ ਆਪਣਾ ਧਰਮ ਛੱਡ ਦਿੰਦਾ ਹੈ, ਉਹਦੇ ਬਜ਼ੁਰਗ, ਉਹਦੇ ਪਿੱਤਰ ਵੀ ਉਹਦਾ ਸਾਥ ਛੱਡ ਦਿੰਦੇ ਨੇ। ਕਿਹੋ ਜਿਹਾ ਬੰਦਾ ਸਾਡੀ ਕੁਲ ਦੇ ਵਿੱਚ ਪੈਦਾ ਹੋ ਗਿਆ, ਸਾਡੇ ਕੁਲ ਨੂੰ ਇਹਨੇ ਕਲੰਕ ਲਾ ਦਿੱਤਾ, ਦਾਗ ਲਾ ਦਿੱਤਾ, ਸਿੱਖੀ ਨੂੰ ਛੱਡ ਦਿੱਤਾ। ਸਿੱਖੀ ਤੇ ਸਾਰੇ ਧਰਮਾਂ ਦੇ ਨਾਲੋਂ ਵਧੀਆ ਧਰਮ ਹੈ। ਸਿੱਖੀ ਦੇ ਵਿੱਚ ਤੇ ਇਹ ਚੀਜ਼ ਸਿਖਾਈ ਜਾਂਦੀ ਹੈ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਮੇਰਾ ਕੋਈ ਵੈਰੀ ਨਹੀਂ। ਸਿੱਖੀ ਦੇ ਵਿੱਚ ਤੇ ਦੁਸ਼ਮਣ ਨੂੰ ਵੀ ਪਾਣੀ ਪਿਆਇਆ ਜਾ ਰਿਹਾ ਹੈ। ਭਾਈ ਕਨ੍ਹਈਆ ਜਿਹੜੇ ਦੁਸ਼ਮਣ ਵਾਰ ਕਰਨ ਡਏ ਨੇ, ਜੇ ਉਹ ਦੁਸ਼ਮਣ ਵੀ ਪਾਣੀ ਮੰਗ ਰਹੇ ਨੇ ਤੇ ਭਾਈ ਕਨ੍ਹਈਆ ਉਹਨਾਂ ਨੂੰ ਵੀ ਪਾਣੀ ਪਿਆ ਰਿਹਾ ਹੈ। ਭਾਈ ਕਨ੍ਹਈਏ ਨੂੰ ਪੁੱਛਿਆ ਗਿਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੁੱਛਿਆ, ਭਾਈ ਕਨ੍ਹਈਆ ਦੁਸ਼ਮਣਾਂ ਨੂੰ ਪਾਣੀ ਕਿਉਂ ਪਿਆਉਣਾ ਹੈ? ਉਹ ਆਖਣ ਲੱਗਾ, ਗਰੀਬ ਨਵਾਜ, ਮੈਨੂੰ ਤੇ ਕੋਈ ਦੁਸ਼ਮਣ ਦਿਸਦਾ ਹੀ ਨਹੀਂ।
ਮੈਨੂੰ ਤੇ ਹਰ ਪਾਸੇ ਤੇਰਾ ਦੀਦਾਰ ਹੋ ਰਿਹਾ, ਹਰ ਪਾਸੇ ਤੂੰ ਹੀ ਤੂੰ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੱਚੇ ਪਾਤਸ਼ਾਹ ਚਾਰੋਂ ਪਾਸੇ ਤੂੰ ਹੀ ਤੇ ਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਭਾਈ ਕਨ੍ਹਈਏ ਨੂੰ ਹੁਕਮ ਕੀਤਾ ਕਿ ਜਿੱਥੇ ਤੂੰ ਅੱਗੇ ਦੁਸ਼ਮਣਾਂ ਨੂੰ ਪਾਣੀ ਪਿਆਉਣਾ ਹੈ, ਆ ਮਲਮ ਵਾਲੀ ਡੱਬੀ ਲੈ ਜਾ, ਅੱਜ ਤੋਂ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲਮ ਵੀ ਲਾਇਆ ਕਰ। ਇਹ ਆ ਸਿੱਖੀ। ਆਪਣੇ ਬੱਚਿਆਂ ਨੂੰ ਦੱਸੋ ਕਿੱਡੀ ਵੱਡੀ ਫਿਲਾਸਫੀ ਹੈ। ਸਾਡੇ ਗੁਰੂਆਂ ਦਾ ਜੀਵਨ ਜਦੋਂ ਸਾਡੇ ਬੱਚੇ ਪੜ੍ਹਨਗੇ, ਜ਼ਰੂਰ ਉਹਨਾਂ ਦੇ ਅੰਦਰ ਸਿੱਖੀ ਆਵੇਗੀ। ਪਰ ਅਸੀਂ ਆਪਣੇ ਬੱਚਿਆਂ ਨੂੰ ਕਦੇ ਦੀਵਾਨਾਂ ਦੇ ਵਿੱਚ, ਕਥਾ ਦੇ ਵਿੱਚ, ਕੀਰਤਨ ਦੇ ਵਿੱਚ ਕਦੇ ਉਹਨਾਂ ਨੂੰ ਇਤਿਹਾਸ ਦੇ ਨਾਲ ਜੋੜਿਆ ਹੀ ਨਹੀਂ। ਮੋਬਾਈਲ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ, ਬੜਾ ਇਤਿਹਾਸ ਅੱਜ ਕੱਲ੍ਹ ਆ ਗਿਆ ਹੈ। ਸੋਸ਼ਲ ਮੀਡੀਆ ਦੇ ਬਹੁਤ ਸਾਰੀਆਂ ਵੀਡੀਓ ਇਸ ਤਰ੍ਹਾਂ ਦੀਆਂ ਨੇ, ਸਾਡਾ ਇਤਿਹਾਸ ਉਹਨਾਂ ਤੇ ਪਿਆ ਹੋਇਆ ਹੈ। ਅਸੀਂ ਆਪਣੇ ਬੱਚਿਆਂ ਦੇ ਉੱਜਲ ਭਵਿੱਖ ਵਾਸਤੇ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਸਾਨੂੰ ਇਹ ਕੁਛ ਨਾ ਕੁਛ ਤੇ ਕਰਨਾ ਪਏਗਾ। ਥੋੜ੍ਹੀ ਬਹੁਤ ਸਖਤੀ ਬਚਪਨ ਤੋਂ ਉਹਨਾਂ ਦੇ ਉੱਤੇ ਕਰਨੀ ਪਏਗੀ। ਇਸ ਤਰ੍ਹਾਂ ਕੰਮ ਨਹੀਂ ਚੱਲਣਾ, ਥੋੜ੍ਹਾ ਜਿਹਾ ਸਖਤ ਹੋਣਾ ਪਏਗਾ, ਉਹਨਾਂ ਨੂੰ ਅੰਮ੍ਰਿਤ ਵੇਲੇ ਉਠਾਉਣਾ ਪਏਗਾ। ਇਸ ਤਰ੍ਹਾਂ ਸਾਡੀ ਮਾਤਾ ਆਖਿਆ ਕਰਦੀ ਸੀ, ਲਾਡ ਜਿਹੜਾ ਹੈ ਨਾ ਖਾਣ ਪਾਣ ਦਾ ਹੋਇਆ ਕਰਦਾ ਹੈ, ਖਾਣ ਪੀਣ ਦਾ ਲਾਡ ਹੋਇਆ ਕਰਦਾ ਹੈ। ਜਿੱਥੇ ਚੰਗੇ ਸੰਸਕਾਰ ਦੇਣ ਦੀ ਗੱਲ ਆ, ਉੱਥੇ ਮਾਤਾ ਬੱਚਿਆਂ ਨੂੰ ਚੰਗੇ ਸੰਸਕਾਰ ਦੇਵੇ, ਅੰਮ੍ਰਿਤ ਵੇਲੇ ਉਠਾਵੇ, ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ, ਉਹਨਾਂ ਦੇ ਚਰਨਾਂ ਤੇ ਹੱਥ ਲਾਉਣੇ ਨੇ, ਵੱਡਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਹੈ, ਨਿਮਰਤਾ ਦੇ ਵਿੱਚ ਰਹਿਣਾ ਹੈ। ਕਿਸੇ ਨੇ ਗਾਲ ਕੱਢ ਦਿੱਤੀ ਹੈ, ਉਹਦਾ ਪਲਟ ਕੇ ਉਹਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਨਾ ਹੈ, ਇਹ ਸਾਰਾ ਕੁਝ ਸਿੱਖੀ ਦੱਸਦੀ ਹੈ। ਜੇ ਕੋਈ ਤੁਹਾਡੀ ਨਿੰਦਿਆ ਕਰਦਾ ਪਿਆ ਹੈ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਤਾਰੀ। ਸਿੱਖੀ ਭਾਣੇ ਦੇ ਵਿੱਚ ਰਹਿਣਾ ਸਿਖਾਉਂਦੀ ਹੈ ਤੇ ਜਿਹੜਾ ਭਾਣੇ ਦੇ ਵਿੱਚ ਰਹਿੰਦਾ, ਪਰਮੇਸ਼ਰ ਦੀ ਰਜ਼ਾ ਦੇ ਵਿੱਚ ਜਿਹੜਾ ਰਾਜੀ ਰਹਿੰਦਾ, ਉਹਨੂੰ ਕਦੇ ਵੀ ਕੋਈ ਦੁੱਖ ਨਹੀਂ ਲੱਗਦਾ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਿੱਖੀ ਦੇ ਵਿੱਚ ਤੇ ਰਜ਼ਾ ਦੇ ਵਿੱਚ ਰਾਜੀ ਰਹਿਣਾ ਪੈਂਦਾ। ਰਜ਼ਾ ਦੇ ਵਿੱਚ ਰਾਜੀ ਰਹਿ ਕੇ ਅਸੀਂ ਪਰਮੇਸ਼ਰ ਦੇ ਦਰ ਤੇ ਸਚਿਆਰ ਹੋ ਸਕਦੇ ਹਾਂ। ਸਿੱਖੀ ਦੀ ਫਿਲਾਸਫੀ ਤੇ ਸਾਰੇ ਧਰਮਾਂ ਦੇ ਨਾਲੋਂ ਬਹੁਤ ਚੰਗੀ ਹੈ, ਸਾਰਿਆਂ ਨਾਲੋਂ ਉੱਤਮ ਹੈ। ਇਸ ਕਰਕੇ ਕਦੇ ਵੀ ਸਿੱਖੀ ਨੂੰ ਨਹੀਂ ਛੱਡਣਾ ਚਾਹੀਦਾ। ਮਾਤਾਵਾਂ ਨੂੰ ਮੇਰੀ ਬੇਨਤੀ ਹੈ, ਬਚਪਨ ਤੋਂ ਲੈ ਕੇ ਹੀ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੋ, ਉਹਨਾਂ ਨੂੰ gurbani ਦੇ ਨਾਲ ਜੋੜੋ, ਉਹਨਾਂ ਨੂੰ ਮਰਿਆਦਾ ਦੇ ਨਾਲ ਜੋੜੋ। ਸੋ ਇੰਨੀਆਂ ਕੁ ਬੇਨਤੀਆਂ ਜਿਹੜੀਆਂ ਨੇ ਮੇਰੀਆਂ ਮਾਤਾਵਾਂ ਨੂੰ ਹੈ, ਬੱਚਿਆਂ ਨੂੰ ਜਿਹੜਾ ਸਿੱਖੀ ਦੇ ਨਾਲ ਜੋੜਨ ਦੇ ਆਪਾਂ ਉਪਰਾਲੇ ਕਰੀਏ, ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਇੱਥੇ ਹੀ ਇਸ ਵੀਡੀਓ ਨੂੰ ਸਮਾਪਤ ਕਰਦੇ ਹਾਂ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ। ਧੰਨਵਾਦ। ਸਤਿ ਸ੍ਰੀ ਅਕਾਲ।